ਮਨੁੱਖਤਾ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਹੀ ਜੋੜਿਆ ਹੈ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੋ ਵਾਰੀ ਲਿਖੀ ਗਈ ਹੈ ਜੀ। ਇੱਕ ਵਾਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਭਾਈ ਗੁਰਦਾਸ ਜੀ ਤੋਂ ਲਿਖਵਾਈ ਹੈ ਸਾਰੀ ਬਾਣੀ। ਜਦੋਂ ਫਿਰ ਨੌਵੇਂ ਪਾਤਸ਼ਾਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੋਈ ਆ, ਉਦੋਂ ਦਸ਼ਮੇਸ਼ ਪਿਤਾ ਜੀ ਨੇ ਦਮਦਮਾ ਸਾਹਿਬ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਹੋਣਾ ਜੀ ਕੋਲੋਂ ਆਪਣੇ ਮੁਖਾਰਬਿੰਦ, ਆਪਣੀਆਂ ਰਸਨਾ ਤੋਂ ਉਚਾਰਨ ਕਰਕੇ ਇਹ ਗੁਰਬਾਣੀ ਸਾਰੀ ਦਰਜ ਕਰਵਾਈ ਹੈ ਦਸ਼ਮੇਸ਼ ਪਿਤਾ ਜੀ ਨੇ। ਮਹਾਰਾਜ ਸਮਝਾਉਂਦੇ ਨੇ, ਜਿਨ ਭੇਟਿਆ ਮੇਰਾ ਪੂਰਾ ਸਤਿਗੁਰੂ, ਤਿਨ ਹਰ ਨਾਮ ਦ੍ਰਿੜਾਵੇ RAM ਰਾਜੇ। ਜਿਨ੍ਹਾਂ ਮਨੁੱਖਾਂ ਨੇ ਪਿਆਰੇ ਗੁਰੂ ਦਾ ਪੱਲਾ ਫੜ ਲਿਆ, ਗੁਰੂ ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਪੱਕਾ ਕਰਾ ਦਿੰਦਾ ਹੈ। ਉਹਨੂੰ ਫਿਰ ਭਟਕਣ ਨਹੀਂ ਦਿੰਦਾ ਗੁਰੂ ਇੱਧਰ ਉੱਧਰ, ਵੀ ਕੋਈ ਕਿਸੇ ਪਾਸੇ ਤ੍ਰਿਸ਼ਨਾ ਵੱਸ ਹੋਇਆ ਉੱਧਰ ਚਲਿਆ ਗਿਆ, ਕੋਈ ਲਵੇਰੀਆਂ ਲੈਣ ਦੀ ਖਾਤਰ ਕੋਈ ਸ਼ੇਖ ਫੱਤੇ ਚਲਿਆ ਗਿਆ, ਕੋਈ ਪੁੱਤਰਾਂ ਦੀ ਦਾਤ ਵਾਸਤੇ ਕੋਈ ਲਾਲਾਂ ਵਾਲੇ ਦੇ ਤੁਰਿਆ ਫਿਰਦਾ, ਕਹਿੰਦੇ ਆ ਲਾਲਾਂ ਵਾਲਾ, ਕੋਈ ਕਹਿੰਦਾ ਨਿਗਾਹੇ ਵਾਲਾ ਪੀਰ ਆ, ਉੱਥੇ ਤੁਰੇ ਫਿਰਦੇ ਨੇ। ਪਰ ਮਹਾਰਾਜ ਕਿਰਪਾ ਕਰਕੇ ਜਦੋਂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਬਖਸ਼ਦਾ ਨਾ, ਫਿਰ ਉਸ ਮਨੁੱਖ ਦੀ ਤ੍ਰਿਸ਼ਨਾ ਬੁੱਝ ਜਾਂਦੀ ਆ, ਫਿਰ ਉਹ ਕਿਸੇ ਪਾਸੇ ਨਹੀਂ ਦੌੜ ਭੱਜ ਕਰਦਾ। ਫਿਰ ਉਹਨੂੰ ਵਿਸ਼ਵਾਸ ਬਣ ਜਾਂਦਾ ਸਤਿਗੁਰਾਂ 'ਤੇ ਵੀ ਸਤਿਗੁਰ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਸ ਨਾਹੀ ਹਾਥ। ਮਨੁੱਖ ਦੇ ਕਿਸੇ ਦੇ ਵੀ ਹੱਥ ਵਿੱਚ ਕੋਈ ਪਾਵਰ ਨਹੀਂ ਹੈ ਲਵੇਰੀਆਂ ਦੇਣ ਦੀ ਜਾਂ ਕੋਈ ਪੁੱਤਰਾਂ ਦੀ ਦਾਤ ਦੇਣ ਦੀ, ਕਿਸੇ ਵੀ ਕਿਸਮ ਦੀ ਕੋਈ ਪਾਵਰ ਨਹੀਂ ਹੈ ਕਿਸੇ ਵੀ ਮਨੁੱਖ ਕੋਲੇ ਇਹ ਦਾਤਾਂ ਦੇਣ ਦੀ। ਸਾਰੀ ਇਹ ਤਾਕਤ, ਪਾਵਰ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੈ, ਜੋ ਸਾਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਆ, ਜੀਵ ਜੰਤੂਆਂ ਨੂੰ ਪੈਦਾ ਕਰਦਾ ਅਤੇ ਉਹਨਾਂ ਵਾਸਤੇ ਰਿਜ਼ਕ ਪਾਣੀ, ਆਕਸੀਜਨ, ਹਵਾ, ਅੱਗ, ਪਾਣੀ ਦਿੱਤਾ ਬਣਾ ਕੇ ਦਾਤ ਦਾਤੇ ਨੇ। ਕੁਦਰਤ ਦੇ ਨਿਯਮ ਮੁਤਾਬਕ ਉਹ ਆਪਾਂ ਨੂੰ ਮਿਲ ਰਿਹਾ, ਆਕਸੀਜਨ ਮਿਲ ਰਹੀ ਆ, ਜਿਹੜੀ ਤਪਸਾ ਤਪਸਾ ਟੈਂਪਰੇਚਰ ਜਿਹਨੂੰ ਆਪਾਂ ਕਹਿੰਦੇ ਆ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਕੁਦਰਤ ਦੇ ਨਿਯਮ ਮੁਤਾਬਕ ਮਿਲ ਰਿਹਾ। ਪਾਣੀ, ਹਵਾ, ਅੱਗ, ਪਾਣੀ ਦੇ ਨਾਲ ਹੀ ਚੱਲਦਾ ਨਾ ਸਭ ਕੁਛ। ਇਹ ਇੱਕੋ ਇੱਕ ਪਾਵਰ ਅਕਾਲ ਪੁਰਖ ਵਾਹਿਗੁਰੂ ਜੀ ਕੋਲ ਆ, ਜਿਹੜੀ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਆਪਾਂ ਨੂੰ ਦਸਾਂ ਜਾਮਿਆਂ ਦੇ ਵਿੱਚ ਦਾਤਾ ਜੀ ਨੇ ਇਹ ਦਾਤ ਬਖਸ਼ੀ ਹੈ ਨਾਮ ਬਾਣੀ ਦੀ। ਸੋ ਸਤਿਕਾਰਯੋਗ ਨੇ ਗੁਰੂ ਸਾਹਿਬਾਨ ਦਾ ਕੋਟਾਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਇਸ ਨਾਮ ਬਾਣੀ ਨਾਲ ਜੋੜ ਕੇ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਵਿੱਚ ਲੀਨ ਹੋਣ ਵਾਸਤੇ ਇਹ ਖਜ਼ਾਨਾ ਬਖਸ਼ਿਆ ਹੈ। ਮਹਾਰਾਜ ਅੱਗੇ ਦੱਸਦੇ ਨੇ, ਤਿਸ ਕੀ ਤ੍ਰਿਸ਼ਨਾ ਭੁੱਖ ਸਭ ਉਤਰੈ, ਜੋ ਹਰ ਨਾਮ ਧਿਆਵੇ। ਆ ਆ ਗਈ ਨਾ ਪੰਕਤੀ ਉਹੀ ਜਿਹੜੀ ਆਪਾਂ ਹੁਣ ਗੱਲ ਕਰੀ ਆ ਵੀ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ ਹੈ, ਉਸ ਮਨੁੱਖ ਦੀ ਮਾਇਆ ਵਾਲੀ ਭੁੱਖ ਤ੍ਰੇਹ ਸਾਰੀ ਦੂਰ ਹੋ ਜਾਂਦੀ ਹੈ। ਜੋ ਹਰ ਹਰ ਨਾਮ ਧਿਆਏਂਦੇ, ਤਿਨ ਜਮ ਨੇੜ ਨ ਆਵੇ। ਨਾ ਅਗਲੇ ਬੰਦ ਚ ਮਹਾਰਾਜ ਨੇ ਦੱਸਤਾ ਵੀ ਜਿਹੜੇ ਮਨੁੱਖ ਸਦਾ ਪਰਮਾਤਮਾ ਦਾ ਨਾਮ ਸਿਮਰਦੇ ਰਹਿੰਦੇ ਹਨ, ਜਮ ਉਹਨਾਂ ਦੇ ਨੇੜੇ ਨਹੀਂ ਢੁੱਕਦਾ। ਜਮ ਕਿਹੜਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਤਾਂ ਅੰਦਰ ਹੀ ਆ। ਇਹਨਾਂ ਨੂੰ ਜਿਹੜੇ ਅੰਦਰ ਆ ਸਾਡੇ, ਇਹਨਾਂ ਨੂੰ ਵੀ ਨਹੀਂ ਨੇੜੇ ਢੁੱਕਣ ਦਿੰਦਾ ਸਾਡੇ ਮਨ ਦੇ ਗੁਰੂ ਦਾ ਨਾਮ। ਜਿਹੜਾ ਮਨੁੱਖ ਸਦਾ ਪਰਮਾਤਮਾ ਦਾ ਨਾਮ ਸਿਮਰਦੇ ਹਨ, ਮਹਾਰਾਜ ਨੇ ਦੱਸਿਆ ਉਹਨਾਂ ਨੂੰ ਜਮ ਉਹਨਾਂ ਦੇ ਨੇੜੇ ਨਹੀਂ ਢੁੱਕਦਾ, ਆਤਮਿਕ ਮੌਤ ਉਹਨਾਂ ਉੱਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਜਨ ਨਾਨਕ ਕੋ ਹਰ ਕਿਰਪਾ ਕਰ, ਨਿਤ ਜਪੈ ਹਰ ਨਾਮ, ਹਰ ਨਾਮ ਤਰਾਵੈ। ਮਹਾਰਾਜ ਕਹਿੰਦੇ, ਹੇ ਦਾਸ ਨਾਨਕ, ਗੁਰੂ ਪਰਮਾਤਮਾ ਜੀ ਕਿਰਪਾ ਕਰਦਾ ਹੈ, ਉਹ ਸਦਾ ਉਸ ਦਾ ਨਾਮ ਜਪਦਾ ਹੈ। ਜਿਸ ਤੇ ਪਰਮਾਤਮਾ ਕਿਰਪਾ ਕਰਦਾ ਹੈ, ਸਦਾ ਉਸ ਦਾ ਨਾਮ ਜਪਦਾ ਹੈ ਤੇ ਪਰਮਾਤਮਾ ਉਸ ਨੂੰ ਆਪਣੇ ਨਾਮ ਵਿੱਚ ਜੋੜ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਸੰਸਾਰ ਸਮੁੰਦਰ ਆ ਜਿਹੜਾ, ਇਹ ਬਹੁਤ ਔਖਾ ਜੀ ਤਰਨਾ। ਜਿਹੜੇ ਜਲ ਪਾਣੀ ਦੇ ਭਰੇ ਸਮੁੰਦਰ ਵਗਦੇ ਨੇ, ਉਹਨਾਂ ਵਾਸਤੇ ਤਾਂ ਸਾਧਨ ਬਹੁਤ ਬਣ ਗਏ, ਸਮੁੰਦਰੀ ਜਹਾਜ਼ ਹੈ, ਕਿਸ਼ਤੀਆਂ ਨੇ, ਠੀਕ ਹੈ ਜੀ, ਹੋਰ ਬੜਾ ਉੱਡਦੇ ਉੱਡਣੇ ਜਹਾਜ਼ ਹੋ ਗਏ, ਹਵਾਈ ਜਹਾਜ਼। ਹਵਾਈ ਜਹਾਜ਼ ਰਾਹੀਂ ਸੱਤ ਸਮੁੰਦਰਾਂ ਤੋਂ ਪਾਰ ਜਾ ਸਕਦਾ ਇਨਸਾਨ, ਜਾਂਦੇ ਆ ਨਾ। ਉਹ ਜਿਹੜਾ ਸਮੁੰਦਰ ਆ ਪਾਣੀ ਵਾਲਾ ਭਾਈ, ਉਹ ਤਾਂ ਸਾਧਨ ਬਣ ਗਏ, ਉਹਨਾਂ ਨਾਲ ਤਾਂ ਪਾਰ ਲੰਘਿਆ ਜਾ ਸਕਦਾ ਉਹ ਉਹਨਾਂ ਸਾਧਨਾਂ ਨਾਲ। ਪਰ ਜਿਹੜਾ ਸੰਸਾਰ ਸਮੁੰਦਰ ਹੈ, ਇਹ ਤੋਂ ਪਾਰ ਲੰਘਾਉਂਦਾ ਪ੍ਰਭੂ ਪਰਮਾਤਮਾ ਦਾ ਨਾਮ, ਗੁਰੂ ਦਾ ਸਿਧਾਂਤ ਪਰਮਾਤਮਾ ਦਾ। ਉਸ ਨੂੰ ਆਪਣੇ ਨਾਮ ਵਿੱਚ ਜਦੋਂ ਜੁੜਦਾ ਨਾ, ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਜੁੜਦਾ ਜੀਵ, ਉਦੋਂ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘਦਾ। ਸੰਸਾਰ ਸਮੁੰਦਰ ਦੇਖੋ, ਰੀਤਾਂ ਰਿਵਾਜ, ਠੀਕ ਆ ਜੀ, ਰਸਮਾਂ, ਕਰਮਕਾਂਡ ਕਰਦਾ ਇਨਸਾਨ ਅਤੇ ਆਪਣੇ ਪਰਿਵਾਰ ਦੇ ਮੋਹ ਜਾਲ ਵਿੱਚ ਫਸਿਆ ਹੋਇਆ, ਇੱਥੇ ਹੀ ਫਸਿਆ ਰਹਿੰਦਾ, ਕਿਉਂਕਿ ਇੱਥੋਂ ਨਿਕਲਣ ਵਾਸਤੇ ਪ੍ਰਭੂ ਪਰਮਾਤਮਾ ਦਾ ਨਾਮ ਹੀ ਹੈ। ਜਦੋਂ ਗੁਰੂ ਦਾ ਗਿਆਨ ਆ ਗਿਆ, ਪਰਮਾਤਮਾ ਦੇ ਨਾਮ ਨਾਲ ਜੁੜ ਗਿਆ, ਫਿਰ ਇਹ ਆਪਣੀਆਂ ਸੁੱਖ ਸਹੂਲਤਾਂ ਦਾ ਆਨੰਦ ਮਾਣਦਾ ਹੋਇਆ, ਘਰ ਪਰਿਵਾਰ ਵਿੱਚ ਰਹਿੰਦਾ ਹੋਇਆ, ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ, ਰਸਮਾਂ ਰਿਵਾਜਾਂ ਤੋਂ ਉੱਪਰ ਉੱਠ ਕੇ ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਇਹ ਸੰਸਾਰ ਸਾਗਰ ਸਮੁੰਦਰ ਨੂੰ ਪਾਰ ਕਰ ਲੈਂਦਾ ਹੈ।
ਅੱਗੇ ਮਹਾਰਾਜ ਦੱਸਦੇ ਨੇ, ਜਿਨੀ ਗੁਰਮੁਖ ਨਾਮ ਧਿਆਇਆ ਤਿੰਨਾ ਫਿਰ ਬਿਘਨ ਨਾ ਹੋਈ RAM ਰਾਜੇ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦਾ ਨਾਮ ਸਿਮਰਦੇ ਹਨ, ਉਹਨਾਂ ਦੇ ਜੀਵਨ ਸਫ਼ਰ ਵਿੱਚ ਮੁੜ ਵਿਕਾਰਾਂ ਆਦਿਕ ਦੀ ਕੋਈ ਰੁਕਾਵਟ ਨਹੀਂ ਪੈਂਦੀ। ਦੇਖ ਲਓ ਜੀ, ਜਪ ਲਓ ਫਿਰ ਗੁਰੂ ਦਾ ਨਾਮ। ਜਿਨੀ ਗੁਰਮੁਖ ਨਾਮ ਧਿਆਇਆ, ਗੁਰਮੁਖ ਹੋ ਕੇ, ਗੁਰਮੁਖ ਦੀ ਡੈਫੀਨੇਸ਼ਨ ਕੀ ਆ? ਵੀ ਗੁਰੂ ਦੇ ਕਹੇ ਅਨੁਸਾਰ ਜੀਵਨ ਆ ਜਿਹੜਾ, ਜਿਹਦਾ ਬੀਬੀ ਆ ਚਾਹੇ ਭਾਈ ਆ, ਉਹ ਗੁਰਮੁਖ ਆ। ਜੇ ਹੁਣ ਮੇਰੇ ਵਰਗਾ ਗਾਤਰੇ ਪਾਈ ਫਿਰਦਾ, ਦਮਾਲੇ ਦਸਤਾਰਾਂ ਵੀ ਬਹੁਤ ਸੋਹਣੀਆਂ ਸਜਾਉਂਦਾ ਅਤੇ ਗੱਲਾਂ ਵੀ ਗਿਆਨ ਦੀਆਂ ਕਰਦਾ, ਅਤੇ ਉਸ ਪ੍ਰਭੂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣਦਾ ਨਹੀਂ ਅਤੇ ਗੁਰੂ ਦੇ ਸਿਧਾਂਤ ਨੂੰ ਮੰਨਦਾ ਨਹੀਂ, ਗੁਰੂ ਦੀ ਗੱਲ ਮੰਨਦਾ ਇੱਕ ਵੀ ਨਹੀਂ, ਫੇਰ ਕੋਈ ਭਾਈ ਕਿਹਾ ਨਹੀਂ ਜਾ ਸਕਦਾ ਵੀ ਤੇਰਾ ਕੁਛ ਸਵਰੇ। ਸਵਰੂਗਾ ਤਾਂ ਜੋ ਮਹਾਰਾਜ ਕਹਿੰਦੇ ਨੇ, ਜਿਨੀ ਗੁਰਮੁਖ ਨਾਮ ਧਿਆਇਆ, ਜਿਹੜੇ ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਬਸਰ ਕਰਦੇ ਨੇ ਤੇ ਉਸ ਪ੍ਰਭੂ ਪਰਮਾਤਮਾ ਨੂੰ ਗੁਰੂ ਦੇ ਕਹੇ ਧਿਆਉਂਦੇ ਨੇ, ਫਿਰ ਤਿੰਨਾਂ ਤਿੰਨਾਂ ਫਿਰ ਵਿਘਨ ਨਾ ਹੋਈ RAM ਰਾਜੇ। ਮਹਾਰਾਜ ਕਹਿੰਦੇ ਫਿਰ ਉਹਨਾਂ ਨੂੰ ਨਹੀਂ ਕਿਸੇ ਵੀ ਕਿਸਮ ਦਾ ਵਿਘਨ ਲੱਗਦਾ ਭਾਈ। ਵਿਘਨਾਂ ਤੋਂ ਹੀ ਬਚਣਾ ਚਾਹੁੰਦਾ ਇਨਸਾਨ, ਤੇ ਜੇ ਵਿਘਨਾਂ ਤੋਂ ਬਚਣਾ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨਾ ਗੁਰਮੁਖ ਹੋ ਕੇ। ਗੁਰਮੁਖ, ਮਨਮੁਖ ਨਹੀਂ। ਜੇ ਆਪਣੀ ਮਰਜ਼ੀ ਮੁਤਾਬਕ ਤੇਰਾ ਜੀਵਨ ਆ, ਫਿਰ ਤੂੰ ਮਨਮੁਖ ਆ ਭਾਈ। ਜੇ ਗੁਰੂ ਦੇ ਕਹੇ ਅਨੁਸਾਰ ਤੇਰਾ ਜੀਵਨ ਆ, ਫਿਰ ਤੂੰ ਗੁਰਮੁਖ ਆ। ਫਿਰ ਗੁਰਮੁਖ ਹੋ ਕੇ ਪ੍ਰਮਾਤਮਾ ਦੇ ਨਾਮ ਨੂੰ ਧਿਆਉਣ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜੀਵ ਆਤਮਾ ਲੀਨ ਹੋ ਜਾਏਗੀ। ਜਨਮ ਮਰਨ ਦਾ ਗੇੜ ਹੀ ਕੱਟਿਆ ਜਾਣਾ। ਕੱਟਦੇ ਨੇ ਸਤਿਗੁਰੂ। ਮਹਾਰਾਜ ਕਹਿੰਦੇ, ਅੱਗੇ ਦੱਸਦੇ ਨੇ ਸਤਿਗੁਰੂ। ਪਹਿਲਾਂ ਵਾਲੇ ਦਾ ਜਿਹੜੀ ਹੁਣ ਆਪਾਂ ਗੱਲ ਕਰੀ ਹੈ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦਾ ਨਾਮ ਸਿਮਰਦੇ ਹਨ, ਉਹਨਾਂ ਦੇ ਜੀਵਨ ਸਫ਼ਰ ਵਿੱਚ ਮੁੜ ਵਿਕਾਰ ਆਦਿਕ ਦੀ ਕੋਈ ਰੁਕਾਵਟ ਨਹੀਂ ਪੈਂਦੀ। ਇਹ ਆਪਾਂ ਗੱਲ ਸਮਝ ਲਈ ਧਿਆਨ ਨਾਲ ਪੂਰੀ, ਵੀ ਗੁਰਮੁਖ ਹੋ ਕੇ ਪ੍ਰਮਾਤਮਾ ਦਾ ਨਾਮ ਜਪਣਾ। ਜਿਨੀ ਸਤਿਗੁਰ ਪੁਰਖ ਮਨਾਇਆ ਤਿਨ ਪੂਜੇ ਸਭ ਕੋਈ। ਵਾਹ, ਜਿਹੜੇ ਮਨੁੱਖ ਆਪਣਾ ਜੀਵਨ ਸੁੱਚਾ ਬਣਾ ਕੇ ਸਮਰੱਥਾ ਵਾਲੇ ਗੁਰੂ ਨੂੰ ਪ੍ਰਸੰਨ ਕਰ ਲੈਂਦੇ ਹਨ, ਹਰੇਕ ਜੀਵ ਉਹਨਾਂ ਦਾ ਆਦਰ ਸਤਿਕਾਰ ਕਰਦਾ ਹੈ। ਉਹ ਹੁਣ ਕਿਹੜੇ ਨੇ?
ਚਰਖੜੀਆਂ ਤੇ ਚੜ੍ਹਨ ਵਾਲੇ, ਦੇਗਾਂ ਦੇ ਵਿੱਚ ਕੜ੍ਹਨ ਵਾਲੇ, ਆਰਿਆਂ ਥੱਲੇ ਤਨ ਚਰਵਾਉਣ ਵਾਲੇ, ਰੂਆਂ ਵਿੱਚ ਸੜਨ ਵਾਲੇ, ਚਰਖੜੀਆਂ ਤੇ ਚੜ੍ਹਨ ਵਾਲੇ, ਖੋਪਰ ਤੁੜਵਾਉਣ ਵਾਲੇ, ਨੀਹਾਂ ਵਿੱਚ ਖੜ੍ਹਨ ਵਾਲੇ। ਇਹ ਹੁਣ ਉਹਨਾਂ ਦੀ ਗੱਲ ਹੋ ਰਹੀ ਹੈ ਜੀ ਇੱਥੇ। ਜਿਨੀ ਸਤਿਗੁਰ ਪੁਰਖ ਮਨਾਇਆ, ਤਿਨ ਪੂਜੇ ਸਭ ਕੋਈ। ਹੁਣ ਉਹਨਾਂ ਨੂੰ ਪੂਜਦੇ ਨਾ ਲੋਕ, ਬੜਾ ਸਤਿਕਾਰ ਕਰਦੇ ਨੇ, ਬੱਚੇ ਤੋਂ ਲਾ ਕੇ ਵੱਡੇ ਤੱਕ ਸਾਰੇ ਸਤਿਕਾਰ ਕਰਦੇ ਨੇ ਇਹਨਾਂ ਗੁਰਮੁਖ ਪਿਆਰਿਆਂ ਦਾ। ਇਹਨਾਂ ਨੇ ਮਨਾਇਆ ਆਪਣਾ ਸਤਿਗੁਰੂ, ਇਹਨਾਂ ਤੇ ਖੁਸ਼ ਖੁਸ਼ ਹੋਏ ਨੇ ਸਤਿਗੁਰੂ, ਜਿਹੜੇ ਗੁਰੂ ਦੇ ਸਿਧਾਂਤ ਤੋਂ ਨਹੀਂ ਡੋਲਦੇ। ਜਿਹੜਾ ਕਹਿੰਦਾ ਮੇਰਾ ਮੁੱਖ ਗੁਰੂ ਚਰਨਾਂ ਵੱਲ ਹੋਵੇ ਤੇ ਆਰਾ ਹੌਲੀ ਹੌਲੀ ਚਲਾਈਂ, ਮੈਂ ਜਪਜੀ ਸਾਹਿਬ ਦਾ ਪਾਠ ਕਰ ਲੂੰ, ਚੀਰ ਟੇਢਾ ਨਾ ਲਾਈਂ, ਕਿਉਂਕਿ ਇਤਿਹਾਸਕਾਰ ਨਾ ਲਿਖ ਦੇਵੇ ਵੀ ਮਨੀ ਸਿੰਘ ਆਰੇ ਥੱਲੇ ਹਿਲਦਾ ਰਿਹਾ। ਚੀਰ ਵੀ ਸਿੱਧਾ ਲਾਇਓ, ਪਿਆਰ ਨਾਲ ਚੀਰਿਓ। ਇਹਨਾਂ ਗੁਰਮੁਖ ਪਿਆਰਿਆਂ ਦਾ ਸਤਿਕਾਰ ਹੁੰਦਾ ਭਾਈ। ਇਹ ਵਿੱਚ ਸਾਰੇ ਆ ਗਏ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਪੁੱਠੀਆਂ ਖਲਾਂ ਤੇ ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਆਪਣੇ ਸਿਦਕ ਤੋਂ ਨਹੀਂ ਡੋਲੇ। ਫਿਰ ਇਹਨਾਂ ਗੁਰਮੁਖ ਪਿਆਰਿਆਂ ਤੇ ਖੁਸ਼ ਹੁੰਦਾ ਗੁਰੂ। ਉਹ ਨੇ ਸਤਿਕਾਰਯੋਗ, ਉਹ ਨੇ ਆਦਰ ਵਾਲੇ, ਉਹਨਾਂ ਦਾ ਆਦਰ ਹੁੰਦਾ ਭਾਈ। ਹਰੇਕ ਮਨ ਦੇ ਵਿੱਚ ਆਦਰ ਆ ਉਹਨਾਂ ਵਾਸਤੇ। ਅੱਗੇ ਮਹਾਰਾਜ ਦੱਸਦੇ ਨੇ, ਜਿਨੀ ਸਤਿਗੁਰ ਪਿਆਰਾ ਸੇਵਿਆ, ਤਿੰਨਾ ਸੁਖ ਸਦ ਹੋਈ। ਜਿਹੜੇ ਮਨੁੱਖ ਪਿਆਰੇ ਗੁਰੂ ਦੀ ਦੱਸੀ ਸੇਵਾ ਕਰਦੇ ਹਨ, ਗੁਰੂ ਦਾ ਆਸਰਾ ਲੈਂਦੇ ਹਨ, ਉਹਨਾਂ ਦਾ ਉਹਨਾਂ ਨੂੰ ਸਦਾ ਹੀ ਆਤਮਿਕ ਆਨੰਦ ਪ੍ਰਾਪਤ ਰਹਿੰਦਾ ਹੈ। ਉਹ ਆਤਮ ਪੱਖੋਂ ਨਹੀਂ ਡੋਲਦੇ। ਸਰੀਰ ਬਜ਼ੁਰਗ ਹੋ ਗਿਆ, ਕਮਜ਼ੋਰ ਹੋ ਗਿਆ ਜਾਂ ਕਿਸੇ ਬਿਮਾਰੀ ਨੇ ਘੇਰ ਲਿਆ, ਸਰੀਰ ਖਾਮੀ ਹੋ ਸਕਦਾ, ਸਰੀਰ ਦੀ ਕੋਈ ਪਰਵਾਹ ਨਹੀਂ, ਕਰਨੀ ਵੀ ਨਹੀਂ ਚਾਹੀਦੀ। ਹਾਂ, ਸਰੀਰ ਨੂੰ ਠੀਕ ਰੱਖਣ ਵਾਸਤੇ ਆਪਾਂ ਆਪਣੀ ਖਾਦ ਖੁਰਾਕ ਠੀਕ ਰੱਖਣੀ ਹੈ, ਬਚ ਕੇ ਰਹਿਣਾ ਮਾੜਿਆਂ ਕੰਮਾਂ ਤੋਂ, ਮਾੜੀਆਂ ਕਰਤੂਤਾਂ ਤੋਂ ਬਚ ਕੇ ਰਹਿਣਾ, ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਕਰਨੇ, ਕਿਉਂਕਿ ਸਰੀਰ ਕਰਕੇ ਹੀ ਹੋਣਗੇ ਨਾ। ਸਰੀਰ ਦੀ ਦੇਖ ਰੇਖ ਵੀ ਕਰਨੀ ਆ ਆਪਾਂ, ਇਹਨੂੰ ਚੰਗਾ ਪੌਸ਼ਟਿਕ ਤੱਤ ਚਾਹੀਦਾ, ਚੰਗੀ ਖਾਦ ਖੁਰਾਕ ਚਾਹੀਦੀ ਹੈ, ਚੰਗੀ ਇਹਦੀ ਸਾਫ਼ ਸਫਾਈ ਚਾਹੀਦੀ ਹੈ, ਕਿਉਂਕਿ ਇਹ ਸਰੀਰ ਘੋੜੀ 'ਤੇ ਸਵਾਰ ਹੋ ਕੇ ਹੀ ਜੀਵ ਆਤਮਾ ਪ੍ਰਭੂ ਪਰਮਾਤਮਾ ਤੱਕ ਪਹੁੰਚੇਗਾ। ਜੇ ਸਰੀਰ ਨੂੰ ਅਸੀਂ ਬਿਮਾਰੀਆਂ ਸੇ ਲਾ ਲਈਆਂ, ਨਸ਼ੇ ਪੱਤੇ ਕਰਨ ਵਾਲੇ ਵੀ ਬਿਮਾਰੀਆਂ ਲਾ ਲੈਂਦੇ ਨੇ ਕਿ ਹੁਣ ਸ਼ੂਗਰ ਦੀ ਬਿਮਾਰੀ ਆ, ਮਿੱਠਾ ਨਹੀਂ ਛੱਡਦੇ, ਮਿੱਠਾ ਛੱਡਦੇ ਨਹੀਂ, ਸ਼ੂਗਰ ਦੱਬ ਲੈਂਦਾ।
ਕਹਿਣ ਦਾ ਭਾਵ ਆ ਵੀ ਆਪਾਂ ਸਰੀਰ ਨੂੰ ਵੀ ਬਿਮਾਰੀਆਂ ਤੋਂ ਬਚਾ ਕੇ ਰੱਖਣਾ, ਤੇ ਜਿਹੜੀ ਸਰੀਰ ਦੀ ਨਾ ਪਰਵਾਹ ਕਰਨੀ ਉਹ ਹੱਕ ਸੱਚ ਤੇ ਸਰੀਰ ਦੀ ਪਰਵਾਹ ਨਹੀਂ ਕਰਨੀ। ਫਿਰ ਆਰੇ ਥੱਲੇ ਵੀ ਖੜ੍ਹਨਾ ਪੈ ਜੇ ਤਾਂ ਵੀ ਕੋਈ ਗੱਲ ਨਹੀਂ, ਨੀਹਾਂ ਵਿੱਚ ਖੜ੍ਹਨਾ ਪੈ ਜੇ ਤਾਂ ਵੀ ਕੋਈ ਗੱਲ ਨਹੀਂ, ਰੂੰ ਵਿੱਚ ਸੜਨਾ ਪੈ ਜੇ, ਦੇਗਾਂ ਵਿੱਚ ਕੱਢਣਾ ਪੈ ਜੇ, ਚਰਖੜੀਆਂ 'ਤੇ ਚੜ੍ਹਨਾ ਪੈ ਜੇ, ਖੋਪਰ ਤੜਵਾਉਣੇ ਪੈਣ, ਬੱਚਿਆਂ ਦੇ ਟੁਕੜੇ ਟੁਕੜੇ ਕਰਵਾ ਕੇ ਝੋਲੀਆਂ ਵਿੱਚ ਪਾਉਣੇ ਪੈ ਜਾਣ, ਫੇਰ ਨਹੀਂ ਪਰਵਾਹ, ਕਿਉਂਕਿ ਅਸੀਂ ਆਪਣੇ ਸਿਧਾਂਤ 'ਤੇ ਪੱਕੇ ਰਹਿਣਾ। ਸਿਧਾਂਤਕ ਤੇ ਉਸ ਗੁਰੂ ਦੇ ਸਨਮੁਖ ਰਹਿਣ ਦੀ ਖਾਤਰ ਸਾਨੂੰ ਆਪਣੇ ਸਰੀਰ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਉਸ ਤਰ੍ਹਾਂ ਆਪਾਂ ਸਰੀਰ ਆਪਣਾ ਸੰਭਾਲ ਕੇ ਰੱਖਣਾ ਭਾਈ, ਪ੍ਰਭੂ ਪਰਮਾਤਮਾ ਦੇ ਦਰ ਘਰ ਤੱਕ ਇਸ ਘੋੜੀ 'ਤੇ ਸਵਾਰ ਹੋ ਕੇ ਜੀਵ ਆਤਮਾ ਨੇ ਪਹੁੰਚਣਾ ਹੈ। ਗੱਲ ਧਿਆਨ ਨਾਲ ਸਮਝਣੀ ਆ ਜੀ ਇਹ। ਅੱਗੇ ਮਹਾਰਾਜ ਦੱਸਦੇ ਨੇ, ਜਿਹੜੇ ਮਨੁੱਖ ਪਿਆਰੇ ਗੁਰੂ ਦੀ ਦੱਸੀ ਸੇਵਾ ਕਰਦੇ ਹਨ, ਗੁਰੂ ਦਾ ਆਸਰਾ ਲੈਂਦੇ ਹਨ, ਉਹਨਾਂ ਨੂੰ ਸਦਾ ਹੀ ਆਤਮਿਕ ਆਨੰਦ ਪ੍ਰਾਪਤ ਰਹਿੰਦਾ ਹੈ। ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ ਉਹ ਗੁਰਮੁਖ ਪਿਆਰੇ, ਬੀਬੀ ਆ ਚਾਹੇ ਭਾਈ ਆ, ਬੱਚਾ ਚਾਹੇ ਬੁੱਢਾ। ਅੱਗੇ ਮਹਾਰਾਜ ਦੱਸਦੇ ਨੇ, ਜਿਨ੍ਹਾਂ ਨਾਨਕ ਸਤਿਗੁਰ ਭੇਟਿਆ ਤਿੰਨਾ ਮਿਲਿਆ ਹਰ ਸੋਈ। ਮਹਾਰਾਜ ਦੱਸਦੇ ਨੇ, ਭੇਟਿਆ ਦਾ ਮਤਲਬ ਹੁੰਦਾ ਨਾ ਨਾਨਕ ਆ, ਗੁਰੂ ਜੀ ਸਮਝਾਉਂਦੇ ਨੇ ਆਪਾਂ ਨੂੰ, ਗੁਰੂ ਨਾਨਕ ਸਾਹਿਬ ਸੱਚੇ ਸਮਝ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ ਵੀ ਭੇਟਿਆ ਦਾ ਮਤਲਬ ਹੁੰਦਾ ਸ਼ਰਨ ਲਈ, ਗੁਰੂ ਦੀ ਸ਼ਰਨ ਲਈ, ਵੀ ਗੁਰੂ ਤੋਂ ਬਿਨਾਂ ਹੁਣ ਹੋਰ ਪਾਸੇ ਕਿਸੇ ਧਿਆਨ ਨਹੀਂ ਹੈਗਾ। ਇਹ ਨਹੀਂ ਹੈ ਵੀ ਹੁਣ ਗੁਰੂ ਦੀ ਸ਼ਰਨ ਵੀ ਲੈ ਲਈ, ਖੰਡੇ ਬਾਟੇ ਦੀ ਆਪਾਂ ਪੌਲ ਵੀ ਛਕ ਲਈ, ਅੰਮ੍ਰਿਤ ਵੀ ਛਕ ਲਿਆ ਤੇ ਗੁਰੂ ਦਾ ਗੁਰੂ ਦੀ ਸ਼ਰਨ ਆਏ ਆ, ਨਾਮ ਬਾਣੀ ਨਾਲ ਜੁੜੇ ਆ, ਤੇ ਫਿਰ ਜਿਹੜੀ ਆਪਾਂ ਸ਼ੁਰੂ 'ਚ ਗੱਲ ਕਰੀ ਆ ਵੀ ਕੋਈ ਕਿਸੇ ਪਾਸੇ ਨੂੰ ਲਵੇਰੀਆਂ ਦੀ ਖਾਤਰ ਤੁਰਿਆ ਫਿਰਦਾ ਖੀਰਾਂ ਚੱਕ ਕੇ, ਕੋਈ ਕਿਸੇ ਪਾਸੇ, ਕੋਈ ਕਿਸੇ ਪਾਸੇ, ਇਉਂ ਨਹੀਂ। ਫਿਰ ਫਿਰ ਜੋ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਫਿਰ ਆਪਣਾ ਬਣਾਉਣਾ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਨੂੰ ਆਪਣਾ ਬਣਾਉਣਾ, ਕਿਉਂਕਿ ਅਸੀਂ ਪਰਮਾਤਮਾ ਨੂੰ ਹੀ ਪਰਾਇਆ ਸਮਝਦੇ ਹਾਂ, ਬਾਕੀ ਸਭ ਕੁਛ ਆਪਣਾ, ਘਰ ਵੀ ਮੇਰਾ, ਗੱਡੀ ਵੀ ਮੇਰੀ ਆ, ਪਰਿਵਾਰ ਵੀ ਮੇਰਾ, ਜ਼ਮੀਨ ਬੈਂਕ ਬੈਲੈਂਸ ਵੀ ਮੇਰਾ। ਜਿਹਨੇ ਇਹ ਦਾਤਾਂ ਦਿੱਤੀਆਂ ਪ੍ਰਭੂ ਪਰਮਾਤਮਾ ਨੇ, ਉਹ ਪਰਾਇਆ, ਉਹਨੂੰ ਅਸੀਂ ਪਰਾਇਆ ਸਮਝਦੇ ਹਾਂ। ਉਸ ਪ੍ਰਭੂ ਪਰਮਾਤਮਾ ਨੂੰ ਆਪਣਾ ਸਮਝਣਾ, ਗੁਰੂ ਨੂੰ ਅਸੀਂ ਆਪਣਾ ਸਮਝ ਗਏ। ਮਹਾਰਾਜ ਨੇ ਦੱਸਿਆ ਭੇਟਿਆ ਦਾ ਮਤਲਬ ਆ ਸ਼ਰਨ ਲਈ, ਪੱਲਾ ਫੜਿਆ। ਠੀਕ ਆ ਜੀ, ਗੁਰੂ ਦਾ ਪੱਲਾ ਫੜਨਾ, ਗੁਰੂ ਦੀ ਸ਼ਰਨ ਲਈ ਆ, ਗੁਰੂ ਦੇ ਅੱਗੇ ਹੀ ਸਭ ਕੁਛ ਅਰਪਣ ਕਰਨਾ ਆਪਣਾ, ਤਨ ਵੀ, ਮਨ ਵੀ, ਧਨ ਵੀ। ਧਨ ਵੀ ਗੁਰੂ ਦੇ ਕਹੇ ਅਨੁਸਾਰ, ਜੋ ਗੁਰਮਤਿ ਅਨੁਸਾਰ ਪੈਸਾ ਖਰਚਣਾ। ਧੀ ਬੱਚੀ ਦਾ, ਧੀ ਪੁੱਤਰ ਦਾ ਵਿਆਹ ਕਰਨਾ, ਘਰ-ਬਾਰ ਬਣਾਉਣਾ, ਉਹ ਗੁਰਮਤਿ ਅਨੁਸਾਰ ਅਸੀਂ ਪੈਸਾ ਖਰਚਣਾ, ਨਾ ਕਿ ਵਿਆਹਾਂ ਦੇ ਉੱਤੇ, ਸ਼ਰਾਬਾਂ 'ਤੇ, ਕਬਾਬਾਂ 'ਤੇ, ਡੀਜਿਆਂ ਦੇ ਗੰਦੇ ਗੀਤਾਂ 'ਤੇ ਪੈਸੇ ਨਹੀਂ ਖਰਚਣੇ। ਲੱਚਰਵਾਦ ਗਾਉਣ ਵਾਲਿਆਂ 'ਤੇ, ਲੱਚਰ ਫੈਲਾਉਣ ਵਾਲਿਆਂ ਦੇ ਉੱਤੋਂ ਦੀ ਨੋਟ ਸਿੱਟਣੇ, ਇਹ ਗਲਤ ਵਰਤੋਂ ਆ।
ਜੇ ਲੋੜ ਮੁਤਾਬਕ ਆਪਾਂ ਘਰ ਦੇ ਵਿੱਚ ਜ਼ਰੂਰਤਾਂ ਨੇ, ਕੁਛ ਲੋੜੀ ਦੀਆਂ ਚੀਜ਼ਾਂ ਨੇ, ਉਹਨਾਂ ਵਾਸਤੇ ਆਪਾਂ ਪੈਸਾ ਖਰਚਦੇ ਹਾਂ, ਤਾਂ ਉਹ ਸਮਝ ਲਓ ਆਪਾਂ ਧਨ ਵੀ ਗੁਰੂ ਨੂੰ ਭੇਟ ਕਰਤਾ ਅਤੇ ਤਨ ਗੁਰੂ ਨੂੰ ਭੇਟ ਕਰਤਾ ਵੀ ਗੁਰੂ ਤੋਂ ਬਿਨਾਂ ਕਿਤੇ ਵੀ ਝੁਕਦਾ ਨਹੀਂ ਜਾ ਕੇ ਤਨ, ਕਿਸੇ ਵੀ ਡੇਰੇ 'ਤੇ, ਕਿਸੇ ਵੀ ਬਾਬੇ ਪੀਰ ਦੇ, ਕਿਸੇ ਵੀ ਮਹਾਂਪੁਰਖ ਦੇ ਜਾ ਕੇ ਨਹੀਂ ਗਿੱਟਿਆਂ 'ਚ ਡਿੱਗਦਾ, ਇੱਕ ਗੁਰੂ ਦੇ ਚਰਨਾਂ ਵਿੱਚ ਹੀ ਨਿਭਦਾ ਹੈ, ਨਿਮਦਾ ਹੈ ਤਨ। ਅਤੇ ਗੁਰਮੁਖ ਪਿਆਰਿਆਂ ਦਾ ਸਤਿਕਾਰ ਜ਼ਰੂਰ ਕਰਨਾ। ਜੋ ਦੀਸੇ ਗੁਰ ਸਿੱਖੜਾ ਮੈਂ ਨਿਵ ਨਿਵ ਲਾਗੂੰ ਪਾਏ ਜੀਉ। ਨਿਵ ਨਿਵ ਲਾਗੇ ਪਾਏ ਲੱਗਣ ਦਾ ਮਤਲਬ ਇਹੀ ਆ ਵੀ ਉਸ ਗੁਰਮੁਖ ਰੂਹ ਦਾ ਆਪਾਂ ਸਤਿਕਾਰ ਕਰਨਾ। ਕਿਹਦਾ? ਜਿਹੜਾ ਸਾਨੂੰ ਨਾਮ ਬਾਣੀ ਨਾਲ ਜੋੜਦਾ ਹੈ। ਗੁਰੂ ਦਾ ਪਿਆਰਾ ਭੈਣ ਵੀ ਆ, ਭੈਣਾਂ ਵੀ ਬਹੁਤ ਨੇ ਪ੍ਰਚਾਰਕ, ਕੀਰਤਨੀਆਂ ਵੀ ਹੈਗੀਆਂ, ਭੈਣਾਂ ਕੀਰਤਨ ਕਰਦੀਆਂ ਨੇ, ਕੀਰਤਨੀ ਜੱਥੇ ਵੀ ਆ ਭੈਣਾਂ ਦੇ, ਬੀਬੀਆਂ ਦੇ, ਭਾਈ ਸਾਹਿਬਾਂ ਹੁਣਾਂ ਦੇ ਕੀਰਤਨ ਜੱਥੇ ਨੇ ਭਾਈਆਂ ਦੇ। ਕੀਰਤਨੀ ਜੱਥਿਆਂ ਦਾ, ਪ੍ਰਚਾਰਕਾਂ ਦਾ, ਕਥਾਵਾਚਕਾਂ ਦਾ, ਉਹਨਾਂ ਦਾ ਅਸੀਂ ਸਤਿਕਾਰ ਕਰਨਾ ਜਿਹੜੇ ਨਾਮ ਬਾਣੀ ਨਾਲ ਜੋੜਦੇ ਨੇ। ਜਿਹੜੇ ਆਪਣੇ ਨਾਲ ਜੋੜਦੇ ਨੇ, ਉਧਰ ਨੋ ਐਂਟਰੀ, ਉਧਰ ਜਾਣਾ ਵੀ ਨਹੀਂ ਆਪਾਂ। ਇਹ ਧਿਆਨ ਵਾਲੀ ਧਿਆਨ 'ਚ ਰੱਖਣੀ ਆ ਗੱਲ ਜੀ। ਇਹ ਮਹਾਰਾਜ ਦੱਸਦੇ ਨੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਜਿਹੜੇ ਮਨੁੱਖ ਗੁਰੂ ਦਾ ਪੱਲਾ ਫੜਦੇ ਹਨ, ਉਹਨਾਂ ਨੂੰ ਪਰਮਾਤਮਾ ਆਪ ਆ ਮਿਲਦਾ ਹੈ। ਭਾਈ ਗੁਰਦਾਸ ਦੀ ਵੀ ਵਾਰ ਦੇ ਵਿੱਚ ਪੰਕਤੀ ਹੈ, ਚਰਨ ਸ਼ਰਨ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਵੀ ਗੁਰੂ ਦੀ ਚਰਨ ਸ਼ਰਨ ਵੱਲ ਨੂੰ ਤੂੰ ਕਦਮ ਚੱਕੇਗਾ ਨਾ, ਇੱਕ ਕਦਮ ਵੀ ਚੱਕੇਗਾ ਗੁਰੂ ਵੱਲ ਨੂੰ, ਤਾਂ ਗੁਰੂ ਕਰੋੜ ਕਦਮਾਂ ਤੇਰੇ ਵੱਲ ਆਏਗਾ ਤੈਨੂੰ ਲੈਣ ਵਾਸਤੇ। ਉਹ ਆਪਾਂ ਹਿਸਟਰੀ 'ਚੋਂ ਵੀ ਆਪਾਂ ਨੂੰ ਪਤਾ ਲੱਗਦਾ ਵੀ ਜਦੋਂ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਸੁਣੀ ਭਾਈ ਜੋਧ ਤੋਂ, ਬਾਣੀ ਸੁਣ ਕੇ ਪੁੱਛਿਆ ਵੀ ਇਹ ਕਿਹਦੀ ਬਾਣੀ ਹੈ? ਉਹਨਾਂ ਨੇ ਦੱਸਿਆ ਭਾਈ ਜੋਧ ਨੇ ਵੀ ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਆ। ਤੇ ਉਹ ਬਾਣੀ ਤੋਂ ਪ੍ਰਭਾਵ ਹੋ ਕੇ ਸ਼ਬਦ ਨੇ ਅਸਰ ਕੀਤਾ ਭਾਈ ਲਹਿਣਾ ਤੇ। ਲਹਿਣਾ ਜੀ ਦੇ ਹਿਰਦੇ ਤੇ ਜਦੋਂ ਸ਼ਬਦ ਦਾ ਅਸਰ ਹੋਇਆ ਤੇ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਮਿਲਣ ਵਾਸਤੇ ਤੁਰ ਪਏ। ਜਦੋਂ ਤੁਰੇ ਤਾਂ ਹਿਸਟਰੀ ਦੱਸਦੀ ਆ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅੱਗੋਂ ਲੈਣ ਚਲੇ ਗਏ। ਅੱਗੋਂ ਪੁੱਛਿਆ ਵੀ ਮੈਂ ਨਾਨਕ ਤਪੇ ਨੂੰ ਮਿਲਣਾ। ਭਾਈ ਲਹਿਣਾ ਜੀ ਪੁੱਛਦੇ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਵੀ ਮੈਂ ਜੀ ਭਾਈ ਮੈਂ ਨਾਨਕ ਤਪੇ ਨੂੰ ਮਿਲਣਾ। ਤੇ ਗੁਰੂ ਨਾਨਕ ਸਾਹਿਬ ਦੱਸਦੇ ਖੇਤਾਂ ਵਿੱਚੋਂ ਕੰਮ ਕਰਦੇ ਕਰਦੇ, ਤੇ ਖੇਤਾਂ ਵਿੱਚ ਹੁਣ ਕੰਮ ਕਰਨ ਵਾਲੇ ਦੇ ਕੱਪੜੇ ਵੀ ਸਾਦੇ ਹੀ ਹੁੰਦੇ ਆ, ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਾਗਾਂ ਫੜ ਲਈਆਂ ਮੂਹਰਿਓਂ ਭਾਈ ਲਹਿਣਾ ਦੀਆਂ ਘੋੜੇ ਦੀਆਂ, ਭਾਈ ਲਹਿਣਾ ਦੇ ਘੋੜੇ ਦੀਆਂ, ਘੋੜੀ ਦੀਆਂ ਕਹਿ ਲਓ, ਭਾਈ ਲਹਿਣਾ ਜੀ ਦੀ ਘੋੜੀ ਦੀਆਂ ਬਾਗਾਂ ਫੜ ਕੇ ਤੇ ਗੁਰੂ ਨਾਨਕ ਸਾਹਿਬ ਜਿੱਥੇ ਧਰਮਸ਼ਾਲ ਵਿੱਚ ਰਹਿੰਦੇ ਸੀ।